ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜ਼ਰੂਰ ਕਰਿਓ। ਜੇ ਤੁਸੀਂ ਕੋਈ ਵੀ ਸੂਟ ਦਾ ਆਰਡਰ ਦੇਣਾ ਚਾਹੁੰਦੇ ਹੋਗੇ ਤਾਂ ਆਪਣੇ WhatsApp ਤੇ ਤੁਸੀਂ ਮੈਸੇਜ ਕਰ ਸਕਦੇ ਹੋਗੇ ਪੰਜ ਅੱਠ ਸੱਤ ਪੰਜ ਨੌਂ ਜ਼ੀਰੋ ਪੰਜ ਜ਼ੀਰੋ ਜ਼ੀਰੋ ਨੌਂ ਤੇ। ਕੋਈ ਵੀ ਤੁਹਾਨੂੰ ਸੂਟ ਪਸੰਦ ਹੈਗਾ, ਤੁਹਾਡੇ ਕੋਲੇ ਆਪਣਾ ਕੋਈ ਡਿਜ਼ਾਈਨ ਹੈ, ਹੈਂਡ ਵਰਕ, ਆਰੀ ਵਰਕ, ਮਸ਼ੀਨੀ ਵਰਕ, ਤਾਂ ਤੁਸੀਂ ਉੱਦਾਂ ਵੀ ਸੂਟ ਰੈਡੀ ਕਰਵਾ ਸਕਦੇ ਹੋਗੇ। ਜਿੱਦਾਂ ਪ੍ਰਿੰਟਿੰਗ ਸੂਟਾਂ ਦੀ ਆਪਾਂ ਵੀਡੀਓ ਵੀ ਪਾਉਂਦੇ ਹਾਂ, ਹਰ ਤਰ੍ਹਾਂ ਦੇ ਸੂਟ ਦੀ ਆਪਣੀ ਵੀਡੀਓ ਹੁੰਦੀ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਦਿਆ ਕਰੋ ਤੇ ਕਾਲਸ ਵਗੈਰਾ ਨਾ ਕਰਿਆ ਕਰੋ। ਜੇ ਤੁਹਾਡਾ ਕੋਈ ਮਤਲਬ ਮਨ ਬਣਦਾ ਆਰਡਰ ਦੇਣ ਦਾ ਤਾਂ ਤੁਸੀਂ ਪਹਿਲਾਂ WhatsApp ਤੇ ਗੱਲ ਕਰ ਸਕਦੇ ਹੋ, ਫਿਰ ਤੁਸੀਂ ਕਾਲ ਕਰ ਸਕਦੇ ਹੋਗੇ। ਡਾਇਰੈਕਟ ਕਾਲ ਨਾ ਕਰਿਆ ਕਰੋ ਕਿਉਂਕਿ ਕਾਲ ਹਰ ਕਿਸੇ ਦੀ ਨਹੀਂ ਪਿਕ ਹੁੰਦੀ ਹੈਗੀ, ਇੱਕ ਫੇਕ ਕਾਲਸ ਬਹੁਤ ਆਉਂਦੀਆਂ ਨੇਗੀਆਂ, ਤਾਂ ਕਰਕੇ ਇੱਦਾਂ ਕਾਲਸ ਕੋਈ ਵੀ ਨਾ ਕਰਿਆ ਕਰੋ। ਪਹਿਲਾਂ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਫਾਈਨਲ ਕਰੋਗੇ, ਜਦੋਂ ਵੀ ਸਾਡਾ ਆਰਡਰ ਫਾਈਨਲ ਹੈਗਾ ਤਾਂ ਤੁਸੀਂ ਉਸ ਤੋਂ ਬਾਅਦ ਗੱਲ ਕਰ ਸਕਦੇ ਹੋ, ਠੀਕ ਹੈ ਜੀ। ਤੇ ਅੱਜ ਜਿਹੜੇ ਤੁਹਾਨੂੰ ਸੂਟ ਦਿਖਾਉਣ ਜਾ ਰਹੇ ਹਾਂਗੇ, ਇਹ ਆਪਣੇ ਹੈਗੇ ਨੇ ਜੀ ਕਾਟਨ ਦੇ ਉੱਪਰ। ਇਹ ਸਾਰਾ ਨਿਊ ਸਟਾਕ ਆਇਆ ਹੈਗਾ। ਜੇ ਤੁਸੀਂ ਕੋਈ ਵੀ ਇਹਨਾਂ ਚੋਂ ਤੁਹਾਨੂੰ ਸੂਟ ਪਸੰਦ ਆਉਂਦਾ, ਫਟਾਫਟ ਤੁਸੀਂ ਜਦੋਂ ਵੀਡੀਓ ਦੇਖਦੇ ਹੋ ਨਾਲ ਦੀ ਨਾਲ ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਰਖਵਾ ਸਕਦੇ ਹੋ। ਬਹੁਤ ਲਿਮਟਿਡ ਸਟਾਕ ਹੁੰਦਾ ਹੈਗਾ ਇਹ ਵਾਲਾ, ਸਿਰਫ ਇਹਦੇ ਵਿੱਚ ਦੋ ਦੋ ਸੂਟ ਨੇਗੇ। ਤੇ ਪਹਿਲਾਂ ਵੀ ਮਤਲਬ ਮੈਂ ਕੋਟੇ ਦੇ ਦੁਪੱਟੇ ਨਾਲ ਸੂਟ ਪਿਕਸ ਪਾਈਆਂ ਸੀਗੀਆਂ ਗਰੁੱਪ ਦੇ ਵਿੱਚ, ਜਦੋਂ ਚਾ ਪੰਜ ਸੱਤ ਦਿਨਾਂ ਬਾਅਦ ਮੇਰੇ ਕੋਲੇ ਫੋਟੋਆਂ ਆਈਆਂ ਵੀ ਤੁਸੀਂ ਸੂਟ ਇਹ ਸਾਨੂੰ ਦੇ ਦਿਓ, ਤਾਂ ਜਦ ਤੱਕ ਉਹ ਸੂਟ ਸੇਲ ਹੋ ਚੁੱਕੇ ਸੀਗੇ। ਹੁਣ ਦੁਬਾਰਾ ਆਪਾਂ on order ਸੂਟ ਮੰਗਵਾਏ ਨੇਗੇ ਉਹ। ਇਹ ਵੀ ਬਹੁਤ ਫਾਈਨ ਕੁਆਲਿਟੀ ਹੈਗੀ ਸਟੱਫ ਦੀ, ਸਟੱਫ ਕੋਈ ਵੀ ਮਾੜਾ ਨਹੀਂ ਹੋਊਗਾ ਤੇ ਵਿਦ ਪ੍ਰਾਈਸ ਤੁਹਾਨੂੰ ਸੂਟ ਦੱਸਾਂਗੇ। ਜੇ ਤੁਹਾਡਾ ਮਨ ਹੈਗਾ ਗਾ ਤਾਂ ਤੁਸੀਂ ਲੈ ਸੂਟ ਲੈ ਸਕਦੇ ਹੋ। ਜਿਹੜੇ ਇਹ ਵਾਲੇ ਸੂਟ ਨੇ, ਇਹ on order ਸੇਲ ਹੋਏ ਹੋਏ ਨੇਗੇ। ਇਹਦੇ ਨਾਲ ਦਾ ਇੱਕ ਇੱਕ ਪੀਸ ਹੀ ਰਹਿੰਦਾ ਹੈਗਾ ਸੂਟ ਦਾ, ਤੇ ਕਈਆਂ 'ਚ ਨਹੀਂ ਵੀ ਹੈਗਾ ਅਵੇਲੇਬਲ, ਕਈਆਂ 'ਚ ਹੈਗਾ ਗਾ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਪਲੇਨ ਹੈਗੀਆਂ ਨੇਗੀਆਂ ਇਹਦੇ ਨਾਲ ਬਾਟਮ ਲਾਈਨਾਂ ਵਾਲੀਆਂ। ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ। ਜੇ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋਗੇ, ਇਹਦੇ ਨਾਲ ਮਲਬਰੀ ਜਾਂ ਕੋਟਾ ਡੋਰੀਆ ਦਾ ਦੁਪੱਟਾ ਲਗਾ ਸਕਦੇ ਹੋਗੇ, ਕਿਉਂਕਿ ਕਾਟਨ ਬੇਸ ਹੈ, ਕਾਟਨ ਬੇਸ ਦੇ ਹੀ ਦੁਪੱਟੇ ਸੋਹਣੇ ਲੱਗਦੇ ਨੇਗੇ। ਟਾਈ ਐਂਡ ਡਾਈ ਕਰਵਾ ਲਓ ਦੁਪੱਟੇ ਨੂੰ, ਇੱਕ ਬੇਸ ਦਾ ਕਰਵਾ ਲਓ, ਜਿੱਦਾਂ ਤੁਹਾਡੀ ਚੁਆਇਸ ਹੈ। ਜੇ ਤੁਹਾਡੇ ਕੋਲ ਦੁਪੱਟੇ ਹੈਗੇ ਨੇ ਤਾਂ ਤੁਸੀਂ ਘਰੋਂ ਵੀ ਯੂਜ਼ ਕਰ ਸਕਦੇ ਹੋਗੇ। ਇਹ ਪਹਿਲਾ ਕਲਰ ਹੈ ਜੀ ਸੂਟ ਦੇ ਵਿੱਚ। ਇਹਨਾਂ ਦਾ ਪ੍ਰਾਈਸ ਹੈਗਾ ਗਾ ਚੌਦਾਂ ਸੌ, ਵਿਦ ਸ਼ਿਪਿੰਗ ਪ੍ਰਾਈਸ ਹੈਗਾ ਇੰਡੀਆ ਦੇ ਵਿੱਚ, ਤੇ ਬਾਹਰ ਦਾ ਅਲੱਗ ਚਾਰਜਿਸ ਹੁੰਦੇ ਨੇਗੇ, ਕਿਉਂਕਿ ਉਹਨਾਂ ਦੇ ਤਾਂ ਸੂਟ ਵੀ ਬਹੁਤ ਵੀਹ ਪਲੱਸ ਇੱਕ ਕਸਟਮਰ ਦੇ ਸੂਟ ਹੁੰਦੇ ਨੇਗੇ ਜਿਹੜੇ ਬਾਹਰ ਹੁੰਦੇ ਨੇਗੇ, ਉਹਨਾਂ ਦੀ ਸ਼ਿਪਿੰਗ ਚਾਰਜਿਸ ਅਲੱਗ ਹੀ ਹੁੰਦੀ ਹੈ। ਇੰਡੀਆ ਦੇ ਵਿੱਚ ਵਿਦ ਸ਼ਿਪਿੰਗ ਚੌਦਾਂ ਸੌ ਪ੍ਰਾਈਸ ਹੈ ਸੂਟ ਦਾ, ਤੇ ਬਹੁਤ ਸੋਹਣਾ ਸਟੱਫ ਹੈਗਾ। ਦੂਜਾ ਰੰਗ ਇਹਦੇ ਵਿੱਚ ਹੈਗਾ ਜੀ ਨੇਵੀ ਬਲੂ। ਸਾਰੇ ਕੰਪਨੀ ਦਾ ਕੱਪੜਾ ਹੈਗਾ, ਵਿਦਆਊਟ ਮਤਲਬ ਕੰਪਨੀ ਆਪਾਂ ਕੋਈ ਕੱਪੜਾ ਨਹੀਂ ਸੇਲ ਕਰਦੇ।
ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈਗੀ। ਤੇ ਤੁਸੀਂ ਜੇ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਟਿਚ ਕਰਵਾ ਸਕਦੇ ਹੋ, ਆਪਣੇ ਕੋਲੇ ਹੈਗੀ ਹੈ ਸਟਿਚਿੰਗ ਅਵੇਲੇਬਲ। ਜੇ ਤੁਸੀਂ ਨਹੀਂ ਕਰਵਾਉਣਾ ਚਾਹੁੰਦੇ ਤਾਂ ਫਿਰ ਤੁਸੀਂ ਜਿੱਥੋਂ ਕਰਵਾਉਣਾ ਉੱਥੋਂ ਕਰਵਾ ਸਕਦੇ ਹੋ। ਦੇਖੋ, ਡਿਜ਼ਾਈਨਿੰਗ ਸਾਰਿਆਂ ਦੀ ਸੋਹਣੀ ਹੈਗੀ ਇਹਨਾਂ ਦੀ। ਇਹਦਾ ਵੀ ਪ੍ਰਾਈਸ ਹੈਗਾ ਗਾ ਚੌਦਾਂ ਸੌ, ਪਲੱਸ ਸ਼ਿਪਿੰਗ ਚਾਰजेस ਨੇਗੇ। ਤੇ ਵਿੱਚ ਹੈਗੇ ਨੇਗੇ ਆਲ ਓਵਰ ਸੂਟ। ਜੇ ਤੁਸੀਂ ਇਹ ਲੈਣਾ ਚਾਹੁੰਦੇ ਹੋਗੇ ਤਾਂ ਸੂਟ ਲੈ ਸਕਦੇ ਹੋਗੇ। ਇਹ ਆਲ ਓਵਰ ਹੈਗਾ, ਇਹ ਸਾਰਾ ਕਾਟਨ ਬੇਸ ਹੈ ਸਟੱਫ, ਵਿਦਆਊਟ ਲਾਈਨਿੰਗ ਇਹ ਸਟਿਚ ਹੋਊਗਾ, ਕੋਈ ਲਾਈਨਿੰਗ ਨਹੀਂ ਲੱਗਦੀ ਹੈਗੀ। ਇਹਦਾ ਪ੍ਰਾਈਸ ਹੈਗਾ ਗਾ ਬਾਰਾਂ ਸੌ। ਦੂਜਾ ਰੰਗ ਵੀ ਬਹੁਤ ਜ਼ਿਆਦਾ ਸੋਹਣਾ ਇਹਦੇ ਵਿੱਚ। ਇਹਦਾ ਪ੍ਰਾਈਸ ਹੈਗਾ ਗਾ ਸਾਢੇ ਬਾਰਾਂ ਸੌ। ਸਾਰੇ ਕੰਪਨੀ ਦੇ ਨੇਗੇ, ਵਿਦਆਊਟ ਕੰਪਨੀ ਕੋਈ ਵੀ ਸਟੱਫ ਨਹੀਂ ਹੈਗਾ। ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ। ਇਹ ਫੇਰ ਮੈਚਿੰਗ, ਸਾਰਾ ਇਹ ਨਿਊ ਸਟਾਕ ਹੈਗਾ। ਇਹਦਾ ਪ੍ਰਾਈਸ ਹੈਗਾ ਗਾ ਚੌਦਾਂ ਸੌ, ਪਲੱਸ ਸ਼ਿਪਿੰਗ ਹੈ। ਵਿਦਆਊਟ ਦੁਪੱਟਾ ਸੂਟ ਨੇਗੇ, ਬਹੁਤ ਫਾਈਨ ਕੁਆਲਿਟੀ ਹੈਗੀ ਸਾਰੇ ਕੱਪੜੇ ਦੀ। ਕੋਈ ਵੀ ਆਪਣਾ ਕੱਪੜਾ ਜਿੰਨੇ ਵੀ ਆਪਣੇ ਕਲਾਇੰਟ ਨੇ, ਕਸਟਮਰ ਕੋਲ ਜਾਂਦਾ ਹੈਗਾ, ਕੋਈ ਵੀ ਕੱਪੜੇ ਦਾ ਉਲਾਂਭਾ ਨਹੀਂ ਆਇਆ। ਇਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ, ਪ੍ਰਿੰਟਿੰਗ ਵੀ ਬਹੁਤ ਜ਼ਿਆਦਾ ਸੋਹਣੀ ਹੈਗੀ। ਇਹਦੇ ਵਿੱਚ ਥੋੜ੍ਹੇ ਥੋੜ੍ਹੇ ਜਿਹੇ ਹਟਕੇ ਜਿਹੇ ਡਿਜ਼ਾਈਨ ਨੇਗੇ ਦੋ ਤਿੰਨ ਬੇ ਦੋ ਤਿੰਨ ਸੂਟਾਂ ਦੇ ਵਿੱਚ। ਦੇਖੋ, ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ। ਫਟਾਫਟ ਤੁਸੀਂ ਆਪਣੀ ਬੁਕਿੰਗ ਕਰਵਾ ਸਕਦੇ ਹੋਗੇ, ਫਿਰ ਇਹ ਸਟਾਕ ਨਹੀਂ ਮਿਲਦਾ ਹੈਗਾ। ਜਦ ਤੱਕ ਤੁਹਾਡੀ ਫਿਰ ਮੈਸੇਜ ਆਉਂਦੇ ਨੇਗੇ, ਉਦੋਂ ਤੱਕ ਇਹ ਸਟਾਕ ਹੁੰਦਾ ਹੀ ਨਹੀਂ ਹੈਗਾ, ਆਪਣਾ ਸੇਲ ਹੋ ਚੁੱਕਿਆ ਹੁੰਦਾ। ਇਹਦੇ ਵਿੱਚ ਇੱਕ ਇੱਕ ਸੂਟ ਅਵੇਲੇਬਲ ਹੈਗਾ। ਇਹ ਸਾਰਾ ਸਟਾਕ ਹੈ ਜਿਹੜਾ ਇਹ ਸੇਲ ਹੋਇਆ ਹੋਇਆ ਹੈਗਾ। ਇਹਦੇ ਵਿੱਚ ਇੱਕ ਇੱਕ ਸੂਟ ਹੈਗਾ ਗਾ ਅਵੇਲੇਬਲ। ਇਹਦਾ ਪ੍ਰਾਈਸ ਵੀ ਚੌਦਾਂ ਸੌ ਹੈ। ਇਹ ਆਲ ਓਵਰ ਸੂਟ ਹੈਗਾ, ਇਹਦਾ ਪ੍ਰਾਈਸ ਹੈਗਾ ਸਾਢੇ ਬਾਰਾਂ ਸੌ। ਬਹੁਤ ਜ਼ਿਆਦਾ ਸੋਹਣਾ ਹੈਗਾ ਇਹ ਵੀ ਪ੍ਰਿੰਟਿੰਗ। ਦੁਪੱਟੇ ਵਗੈਰਾ ਕਿਸ ਦੁਪੱਟਾ ਵਗੈਰਾ ਕਿਸੇ ਨਾਲ ਵੀ ਨਹੀਂ ਹੈਗਾ। Peach shade, pinky peach shade ਹੈਗਾ, ਪਿੰਕ ਪੀਚ ਜਿਹਾ।
ਦੇਖੋ, ਨੈਕਸਟ ਸੂਟ ਹੈਗਾ ਗਾ, ਫੇਰ ਮੈਚਿੰਗ ਹੈ। ਦੇਖੋ, ਪ੍ਰਿੰਟਿੰਗ ਗ੍ਰੀਨ ਮਹਿੰਦੀ ਦਾ ਕਲਰ ਹੈ, ਬਹੁਤ ਜ਼ਿਆਦਾ ਸੋਹਣਾ। ਜੇ ਤੁਸੀਂ ਦੁਪੱਟਾ ਲਗਾਉਣਾ ਚਾਹੁੰਦੇ ਹੋ, ਟਾਈ ਐਂਡ ਡਾਈ ਹੋ ਜੂਗਾ ਇਹਦੇ ਨਾਲ। ਜਿੱਦਾਂ ਇਹਦੇ ਵਿੱਚ ਲਾਈਨਾਂ ਪਈਆਂ ਹੋਈਆਂ ਨੇਗੀਆਂ, ਸੇਮ ਇਦਾਂ ਟਾਈ ਐਂਡ ਡਾਈ ਹੋ ਜੂ ਕਲਰ ਪੈ ਕੇ। ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਮੈਸੇਜ ਕਰ ਸਕਦੇ ਹੋਗੇ ਤੇ ਆਪਣਾ ਸੂਟ ਦੀ ਬੁਕਿੰਗ ਕਰਵਾ ਸਕਦੇ ਹੋਗੇ। ਉਮੀਦ ਕਰਦੀ ਹਾਂ ਸਾਡੀ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਨੂੰ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਜੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ ਸਾਰਿਆਂ ਦਾ।